Mystery, mystery, mystery. Chandigarh ਦੇ ਥਾਣੇ 'ਚ ਸੀਬੀਆਈ ਦੇ ਛਾਪੇ ਦੀ ਹੁਣ ਬਣ ਗਈ ਹੈ ਮਿਸਟਰੀ, ਕਿਉਂਕਿ ਇਸ ਛਾਪਾਮਾਰੀ ਦੇ ਦੌਰਾਨ ਇੱਕ asi ਮੌਕੇ ਤੋਂ ਫਰਾਰ ਹੋ ਗਿਆ ਸੀ। ਇਸ ਤੋਂ ਬਾਅਦ ਸੀਬੀਆਈ ਉਸ ਦੀ ਭਾਲ 'ਚ ਲੱਗ ਗਈ ਸੀ, ਪਰ ਇਸ ਦੌਰਾਨ ਇੱਕ ਖਬਰ ਆਉਂਦੀ ਹੈ, ਉਹ ਕਾਰ ਦੇ ਵਿੱਚ ਸੰਦਿਗਧ ਹਾਲਤ 'ਚ ਮਿਲਦਾ ਹੈ। ਫਿਰ ਉਸ ਨੂੰ ਹਸਪਤਾਲ ਪਹੁੰਚਾਇਆ ਜਾਂਦਾ ਹੈ, ਜਿੱਥੇ ਉਸ ਦੀ ਮੌਤ ਹੋ ਜਾਂਦੀ ਹੈ। ਯਾਨੀ ਕਿ ਸੀਬੀਆਈ ਨੇ ਟਰੈਪ ਤਾਂ ਲਾਇਆ ਸੀ, ਪਰ ਉਸ ਟਰੈਪ ਦਾ ਜਿਹੜਾ ਇੱਕ ਅਹਿਮ ਕਰੈਕਟਰ ਸੀ, ਉਹ ਸਦਾ ਲਈ ਮੌਤ ਦੀ ਆਗੋਸ਼ 'ਚ ਚਲਾ ਗਿਆ। ਸੋ ਹੁਣ ਇੱਕ ਵੱਡਾ ਸਵਾਲ ਪੈਦਾ ਹੋ ਗਿਆ ਕਿ ਉਸ ਦੀ ਮੌਤ ਦਾ ਜ਼ਿੰਮੇਵਾਰ ਕੌਣ ਹੈ? ਆਖਿਰਕਾਰ ਅਜਿਹੇ ਕੀ ਕਾਰਨ ਬਣ ਗਏ ਕਿ ਇੱਕ ਥਾਣੇਦਾਰ ਨੂੰ ਆਪਣੇ ਹੀ ਥਾਣੇ ਤੋਂ ਭੱਜਣਾ ਪੈ ਗਿਆ, ਜਦਕਿ ਇੱਕ ਦੂਸਰਾ ਥਾਣੇਦਾਰ ਹਿਰਾਸਤ 'ਚ ਲੈ ਲਿਆ ਗਿਆ? ਸੋ ਕੀ ਹੈ ਪੂਰਾ ਮਾਮਲਾ, ਉਹ ਤੁਹਾਨੂੰ ਦਿਖਾਉਂਦੇ ਹਾਂ। ਨਾਲ ਹੀ ਤੁਹਾਨੂੰ ਦੱਸ ਦਈਏ ਕਿ ਹੁਣ ਇਸ ਮਾਮਲੇ ਨੂੰ ਸੀਬੀਆਈ ਦੇ ਨਾਲ ਨਾਲ Chandigarh ਪੁਲਿਸ ਵੀ ਪੜਤਾਲ ਕਰਨ ਵਾਸਤੇ ਪੂਰੀ ਤਰ੍ਹਾਂ ਸਕਰੀਏ ਹੋ ਚੁੱਕੀ ਹੈ ਕਿ ਆਖਰਕਾਰ ਉਹਨਾਂ ਦੇ ਥਾਣੇਦਾਰ ਦੀ ਜਾਨ ਗਈ ਤੇ ਕਿਵੇਂ ਗਈ। DAINIKMAIL PUNJABI TV ਦੇ ਲਈ ਰਮੇਸ਼ ਕੁਮਾਰ ਦੀ ਰਿਪੋਰਟ।
Chandigarh ਦੇ ਸੈਕਟਰ ਛੱਬੀ ਦੇ ਵਿੱਚ ਅੱਜ ਇੱਕ ਸੀਬੀਆਈ ਦਾ ਟਰੈਪ ਲੱਗਿਆ। ਇਸ ਟਰੈਪ ਦੇ ਦੌਰਾਨ ਇੱਕ asi ਨੂੰ ਸੀਬੀਆਈ ਦੀ ਟੀਮ ਨੇ ਹਿਰਾਸਤ ਦੇ ਵਿੱਚ ਲਿੱਤਾ ਸੀ, ਜਿਹਦੇ ਪਰ ਟਰੈਪ ਲੱਗਿਆ ਤਾਂ ਸੰਗੀਨ ਆਰੋਪ ਲੱਗੇ ਸੀ ਰਿਸ਼ਵਤਖੋਰੀ ਦੇ। ਮੌਕੇ ਤੋਂ ਇੱਕ ਥਾਣੇਦਾਰ ਫਰਾਰ ਹੋ ਗਿਆ ਸੀ, ਜਿਹਦਾ ਨਾਮ ਬਜਿੰਦਰ ਦੱਸਿਆ ਜਾ ਰਿਹਾ। ਤੁਹਾਨੂੰ ਦੱਸ ਦਈਏ, ਇੱਕ ਮੰਦਭਾਗੀ ਜਿਹੜੀ ਖਬਰ ਹੁਣ ਨਿਕਲ ਕੇ ਸਾਹਮਣੇ ਆ ਰਹੀ ਹੈ, Chandigarh ਦੇ ਸੈਕਟਰ ਚਾਲੀ ਇਕਤਾਲੀ ਡਿਵਾਈਡਿੰਗ ਰੋਡ ਦੇ ਕੋਲ ਇਹ ਗੱਡੀ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਗੱਡੀ ਖੜੀ ਹੈ ਤੇ ਮੌਕੇ ਤੇ ਪੁਲਿਸ ਤੇ ਫੋਰੈਂਸਿਕ ਟੀਮ ਜਾਂਚ ਕਰਦੀ ਹੋਈ ਦਿਖਾਈ ਦੇ ਰਹੀ ਹੈ। ਦੇਖ ਸਕਦੇ ਹੋ ਗਲਾਸ ਪਿਆ ਤੇ ਗਲਾਸ ਤੇ ਜਾਣਕਾਰੀ ਇਹ ਵੀ ਸਾਹਮਣੇ ਆਈ, ਜਿਹੜਾ ਉਹ ਗਲਾਸ ਹੈ ਇਸ ਦੇ ਵਿੱਚ ਕੋਈ ਜ਼ਹਿਰੀਲਾ ਪਦਾਰਥ ਮਿਲਾ ਕੇ ਉਸ ਥਾਣੇਦਾਰ ਨੇ ਪੀ ਲਿਆ, ਜਿੱਥੇ ਉਹਨੂੰ ਬੇਸੁੱਧ ਹਾਲਤ ਦੇ ਵਿੱਚ ਪੁਲਿਸ ਨੂੰ ਮਿਲਿਆ ਤੇ ਉਹਨੂੰ ਚੱਕ ਕੇ ਪੀਸੀਆਰ ਦੀ ਟੀਮ ਹਸਪੀਟਲ ਲੈ ਕੇ ਆਈ, ਜਿੱਥੇ ਉਹਦੀ ਮੌਤ ਦੀ ਖਬਰ ਸਾਹਮਣੇ ਆ ਰਹੀ ਹੈ। Chandigarh ਪੁਲਿਸ ਦੇ ਕਈ ਤਮਾਮ ਵੱਡੇ ਅਧਿਕਾਰੀ ਮੌਕੇ ਤੇ ਪਹੁੰਚ ਚੁੱਕੇ। ਤਸਵੀਰਾਂ ਦੇ ਵਿੱਚ ਐਸਐਸਪੀ, ਐਸਪੀ ਸਿਟੀ ਤੋਂ ਇਲਾਵਾ ਕਈ ਤਮਾਮ ਅਫਸਰ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਇਹ ਜਿਹੜੀ ਖਬਰ ਹੈ ਇਹ Chandigarh ਦੇ ਸੈਕਟਰ ਸੋਲਾਂ ਤੋਂ ਹੈ, ਜਿਹੜੀ ਸੀਬੀਆਈ ਦਾ ਟਰੈਪ ਨੂੰ ਲੈ ਕੇ ਇਹ ਖਬਰ ਸੀ ਕਿ ਸੀਬੀਆਈ ਟਰੈਪ ਦੇ ਵਿੱਚ ਜਿਹੜਾ ਥਾਣੇਦਾਰ ਤੇ ਸੰਗੀਨ ਆਰੋਪ ਲੱਗੇ ਸੀ ਕਿ ਉਹਨੇ ਰਿਸ਼ਵਤ ਦੀ ਮੰਗ ਕੀਤੀ ਹੈ ਤੇ ਰਿਸ਼ਵਤ ਦੀ ਰਕਮ ਕੋਈ ਦੇਣ ਆਇਆ ਤਾਂ ਉਹ ਟਰੈਪ ਲੱਗਿਆ ਸੀ, ਜਿਹਦੇ ਵਿੱਚ ਥਾਣੇਦਾਰ ਮੌਕੇ ਤੋਂ ਫਰਾਰ ਹੋ ਗਿਆ ਸੀ। ਹੁਣ ਉਹਦੀ ਇੱਥੇ ਜਿਹੜੀ ਦਰਦਨਾਕ ਜਿਹੜੀ ਤਸਵੀਰਾਂ ਤੁਸੀਂ ਦੇਖ ਰਹੇ ਹੋ, ਉਹਦੀ ਮੌਤ ਹੋ ਚੁੱਕੀ ਹੈ। ਹੁਣ Chandigarh ਪੁਲਿਸ ਦੇ ਲਈ ਵੀ ਚੁਣੌਤੀ ਹੈ ਕਿ ਜਿਹੜੇ ਅਹ, ਉਹਨਾਂ ਦੇ ਮੁਲਾਜ਼ਮ ਦੀ ਮੌਤ ਹੋ ਗਈ ਹੈ ਤੇ ਉਸ ਨੂੰ ਲੈ ਕੇ ਵੀ ਇਨਵੈਸਟੀਗੇਸ਼ਨ ਤੇਜ਼ ਹੋ ਚੁੱਕੀ ਹੈ ਤੇ ਲੇਕਿਨ ਸੀਬੀਆਈ ਲਈ ਵੀ ਚੁਣੌਤੀ ਹੋ ਚੁੱਕੀ ਹੈ ਕਿ ਜਿਸ ਅਹ, ਵਿਅਕਤੀ ਤੇ ਆਰੋਪ ਲੱਗੇ ਸੀ ਥਾਣੇਦਾਰ ਤੇ, ਉਹ ਹੁਣ ਉਹਦੀ ਮੌਤ ਹੋ ਗਈ ਹੈ ਤੇ ਹੁਣ ਤੇ ਸੀਬੀਆਈ ਆਪਣੀ ਇਨਵੈਸਟੀਗੇਸ਼ਨ ਕਿਸ ਤਰ੍ਹਾਂ ਚਲਾਉਂਦੀ ਹੈ, ਅੱਗੇ ਕਿੱਦਾਂ ਵਧਾਉਂਦੀ ਹੈ, ਇਹ ਹੁਣ ਆਉਣ ਵਾਲਾ ਸਮੇਂ ਦੱਸੇਗਾ। ਪਰ ਹੁਣ Chandigarh ਪੁਲਿਸ ਵੀ ਅਹ, ਆਪਣੀ ਇਨਵੈਸਟੀਗੇਸ਼ਨ ਨੂੰ ਤੇਜ਼ ਕਰ ਰਹੀ ਹੈ ਤੇ ਹਰ ਪਾਸੇ ਤੋਂ ਤਫਤੀਸ਼ ਕੀਤੀ ਜਾ ਰਹੀ ਹੈ, ਹਰ ਐਂਗਲ ਤੋਂ ਤਫਤੀਸ਼ ਕੀਤੀ ਜਾ ਰਹੀ ਹੈ ਤੇ ਆਖਿਰ ਕਿਹੜੇ ਪੂਰਾ ਵਿਵਾਦ ਕੀ ਸੀ, ਇਸ ਦੇ ਪਿੱਛੇ ਕਾਰਨ ਕੀ ਸੀ, ਕੀ ਮਨਸ਼ਾ ਰਹੇਗੀ। ਆਪਣੇ ਸਹਿਯੋਗੀ ਬਬਲੂ ਵਰਮਾ ਦੇ ਨਾਲ ਰਮੇਸ਼ ਕੁਮਾਰ, ਦੈਨਿਕ ਮੇਲ, Chandigarh.